ਹਾਂਜੀ ਦਰਸ਼ਕ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਉਹ ਵੀਰ ਆਉਂਦਾ ਤੁਸੀਂ ਦੇਖ ਹੀ ਰਹੇ ਹੋ ਹਨਾ, ਤੇ ਆਪਾਂ ਵੀਰ ਨਾਲ ਗੱਲਬਾਤ ਕਰਾਂਗੇ ਰੋਕ ਕੇ। ਦੇਖੋ ਬਈ ਆਪਦੀ ਮਸਤੀ 'ਚ ਹੀ ਵੀਰ ਤੁਰਿਆ ਆਉਂਦਾ। ਬਾਈ ਰੋਕੀ ਯਾਰ। ਓ ਵਾਹ ਬਾਈ ਵਾਹ, ਅਸੀਂ ਤੇ ਨਾ ਤੇਰਾ
ਉਹ ਕਿੱਥੇ ਚੱਲਿਆ ਸ਼ੇਰਾ?
ਮੈਂ ਅੰਕਲ ਜੀ ਚੱਲਿਆ ਸਾ- ਪਹਿਲਾਂ ਸਤਨਾਮ ਸ੍ਰੀ ਵਾਹਿਗੁਰੂ ਸਾਰਿਆਂ ਨੂੰ ਤਹਿ ਦਿਲੋਂ,
ਠੀਕ ਹੈ ਜੀ, ਵਾਹ
ਵਾਹ ਬਾਈ ਵਾਹ।
ਤੇ ਲੋਹੜੀ ਦੀਆਂ ਲੱਖ ਲੱਖ
ਬਾਈ ਵਾਹ।
ਲੱਖ।
ਮੁਬਾਰਕਾਂ
ਹਾਂ ਬਾਈ ਹਾਂ,
ਹਾਂਜੀ ਹਾਂਜੀ।
ਸਭ ਨੂੰ।
ਇੱਕ ਤੈਨੂੰ ਅਸੀਂ ਐ ਐ ਗੱਲ ਕਰਦਾ ਮੈਂ, ਮੇਰੀ ਗੱਲ ਸੁਣ ਪਹਿਲਾਂ।
ਦੁੱਧ ਵਾਲਿਆਂ ਨੂੰ ਦੁੱਧ ਦੁੱਧ
ਤੂੰ ਤੈਨੂੰ ਅਸੀਂ ਦੂਰੋਂ ਵੇਖਿਆ ਉਧਰੋਂ ਆਉਂਦੇ ਨੂੰ ਝੰਡਾ ਲੱਗਿਆ ਵਾ ਕਿਸਾਨੀ ਦਾ ਹਨਾ, ਦੇਖ ਹੀ ਰਹੋਗੇ ਲੋਕ ਯਾਰ ਆਪਦੇ ਗੱਡੀਆਂ ਗੁੱਡੀਆਂ ਤੇ ਵੀ ਲੋਕ ਜਾਂਦੇ, ਤੂੰ ਸਾਈਕਲ ਤੇ ਝੰਡਾ ਲਾ ਕੇ ਤੇ ਮੰਨ ਲਾ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਐਡਾ ਪ੍ਰਚਾਰ ਕਰੀ ਜਾਂਦਾ ਯਾਰ, ਕੀ ਗੱਲਬਾਤ ਹੈ ਇਹ?
ਹਾਂ ਹਾਂ। ਪ੍ਰਚਾਰ ਮੈਂ ਐਂ ਕਰਦਾ ਬਾਈ, ਮੈਂ ਹੋ ਗਿਆ ਕਮਲਾ, ਕਮਲਾ ਹੋ ਗਿਆ।
ਹੂੰ ਕਮਲਾ ਹੋ ਗਿਆ।
ਤੇ ਜੱਟ ਤਾਂ ਬੈਠਾ ਯਾਰ ਉੱਥੇ ਸ਼ੰਭੂ ਬਾਰਡਰ ਖਨੌਰੀ ਪਾਤੜੇ ਤੇ ਦਿਹਾੜੀ, ਜੇ ਜੱਟ ਘਰੇ ਆਊਗਾ ਤੇ ਦਿਹਾੜੀ ਮੈਨੂੰ ਫੇਰ ਹੀ ਲੈ ਕੇ ਜਾਊਗਾ ਨਾ।
ਹਾਂ ਹਾਂ, ਇਹ ਗੱਲ ਸਹੀ ਹੈ ਬਈ।
ਤੇ
ਆਹ ਨੋਟ ਕਰਨ ਵਾਲੀ ਤਾਂ ਇਹ ਵੀ ਗੱਲ ਆ,
ਤੇ ਜਮਾ ਨੋਟ ਕਰ ਰਿਹਾ ਸ਼ੇਰਾ ਤੇਰੀ ਗੱਲ।
ਤੇ ਕਿਹੜਾ Kisan ਭਰਾ, ਕਿਹੜਾ Kisan ਭਰਾ ਹੈਗਾ, ਠੀਕ ਆ।
ਇੱਥੇ ਹੋ ਕੇ ਬੋਲੋ ਤੂੰ। ਹੂੰ
ਅਸੀਂ Kisan ਜੇ ਜਿਉਂਦਾ ਤਾਂ ਅਸੀਂ ਜਿਉਂਦੇ ਆ, ਜੇ Kisan ਮਰ ਗਿਆ ਤੇ ਅਸੀਂ ਪਹਿਲਾਂ ਮਰ ਗਏ, ਠੀਕ
ਹੂੰ ਹੂੰ ਓ ਵਾਹ ਬਾਈ ਵਾਹ।
ਵਾਹ ਬਾਈ, ਇਹ ਸੋਚ ਵਧੀਆ ਮੁੰਡੇ ਦੀ।
ਆ। ਤੇ ਮੇਰੀ ਹੱਥ ਬੰਨ ਕੇ ਸਾਰੇ ਲੱਖੇ ਸਿਧਾਣੇ ਨੂੰ, ਭਾਨੇ ਸਿੱਧੂ ਨੂੰ ਤੇ ਹੋਰ ਸਿੱਧੂ ਵੀਰੇ ਨੂੰ, ਸਿੱਧੂ ਮੂਸੇ ਵਾਲੇ ਨੂੰ, ਆਰਨੇਤ ਨੂੰ।
ਹੂੰ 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 ਸਿੱਧੂ ਮੂਸੇਵਾਲੇ ਦੀ ਤਾਂ ਬਾਈ ਜੀ ਹੈ ਨਹੀਂ ਆਪਣੇ ਸੰਸਾਰ ਦੇ ਵਿੱਚ।
ਤੇ ਕਦੋਂ ਤੱਕ, ਇੱਕ ਮਿੰਟ, ਛੋਟਾ ਭਰਾ ਆ ਗਿਆ ਬਾਬੇ ਨਾਨਕ ਨੇ ਨਾ ਫਿਰ ਦੁਬਾਰੇ ਗੋਦ ਉਹਦੀ ਹਰੀ ਕਰਤੀ ਮਾਂ ਦੀ, ਤੇ ਉਹਨੂੰ ਤਾਂ ਮਾਰਨ ਨੂੰ ਫਿਰਦੇ, ਪਰ ਜੱਟ ਮਾਰਦਾ ਨਹੀਂ, ਵਿਗੜੂਗਾ ਜੱਟ ਅਜੇ ਸਿੱਧੂ ਮੂਸੇ ਵਾਲਾ।
ਹੂੰ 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 ਹਾਂ ਸਹੀ ਗੱਲ ਹੈ। ਤੇ ਇੱਕ ਤੂੰ ਸਾਨੂੰ ਉੱਥੇ ਪਹਿਲਾਂ ਟੱਕਰਿਆ ਸੀਗਾ, ਤੂੰ ਆਖਿਆ ਸੀਗਾ ਵੀ ਮੈਂ ਸਾਈਕਲ ਤੇ ਖਨੌਰੀ ਜਾਣਾ, ਇਹ ਸੱਚ ਆ ਵੀਰੇ? ਪਹਿਲਾਂ ਦਰਸ਼ਕ ਵੀਰਾਂ ਨੂੰ ਦੱਸ ਦੇ।
ਤੇ ਬਈ ਯਾਰ ਮੈਂ ਪੰਜ ਸੌ ਰੁਪਇਆ ਤੇ ਜੱਟ ਦੀ ਦਿਹਾੜੀ ਜਾਣਾ, ਸੌ ਰੁਪਇਆ ਦੁੱਧ ਦੱਧ ਦਾ ਖਰਚਾ ਲਾ ਲਾ, ਤੇ ਸੌ ਦੀ ਸਬਜ਼ੀ ਲਾ ਲਾ, ਸੌ ਦੀ ਸਬਜ਼ੀ ਪੈ ਗਈ, ਤੇ ਪੰਜਾਹ ਰੁਪਇਆ ਦਾ ਦੁੱਧ ਲਾ ਲਾ।
ਹੂੰ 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 ਹੂੰ
ਤੇ ਤੜਕੇ ਕਦੋਂ ਆਪਾਂ ਡੱਬੀ ਸੀਖਾਂ ਵਾਲੀ ਮਾਰਦੇ ਨਾ, ਟੈਕਸ ਉਦੋਂ ਹੀ ਸਰਕਾਰ ਪਾਉਣਾ ਸ਼ੁਰੂ ਕਰ ਦਿੰਦੀ ਆ
ਇਹ ਸੋਝਿਆ ਹੋਇਆ ਹੈ, ਸੁਲਝਿਆ
ਹਾਂ।
ਵਾਹ ਜੀ ਵਾਹ,
ਟੈਕਸ ਨਾ।
ਹੋਇਆ, ਸੁਲਝਿਆ ਹੋਇਆ ਵੀਰ।
ਬਿਲਕੁਲ ਬਿਲਕੁਲ।
ਇਹ ਆ
ਤੇ ਮੇਰੀ ਸੋਚ ਇਹ ਆ,
ਹੂੰ
ਆ ਵੀ
ਇੱਧਰ ਝਾਕ ਆ ਕੀ ਲਿਖਿਆ ਹੈਗਾ, ਬੁਰਜ ਡੱਲਾ ਸਿੱਧੂਪੁਰ।
ਬਿਲਕੁਲ। ਹੂੰ ਹੂੰ ਜੀ
ਹਾਂ
ਸਿੱਧੂਪੁਰ ਦਾ ਅਸੀਂ ਸਾਥ ਦੇਵਾਂਗੇ, ਮਰਦੇ ਦਮ ਤੱਕ ਦੇਵਾਂਗੇ ਤੇ ਦਿੰਦੇ
ਜੀ।
ਠੀਕ ਹੈ ਬਾਈ, ਠੀਕ ਹੈ ਵੀਰ ਦਾ।
ਰਵਾਂਗੇ। ਤੇ ਅੱਜ ਨਾ ਇਕਵੰਜਾ ਕੁ ਪਤਾ ਨਹੀਂ ਤੇਰਾਂ ਦਿਨ ਹੋ ਗਏ, ਤੇਰਾਂ ਤਰੀਕ ਨੂੰ ਤਾਂ ਮੈਂ ਤੁਰਨਾ ਤੁਹਾਡੇ ਭਰਾ ਨੇ,
ਹਾਂ, ਇਕਵੰਜਾ ਦਿਨ ਹੋਏ, ਇਕਵੰਜਾ ਦਿਨ ਸ਼ੇਰਾ।
ਅੱਛਾ ਅੱਛਾ, ਵਾਹ।
ਤੇ ਅੱਜ ਇਕਵੰਜਾ ਦਿਨ ਹੋ ਗਏ ਸਿੱਧੂ ਬੁਰਜ ਵਾਲੇ ਦੀ।
ਹੂੰ
ਵੱਧ ਤੋਂ ਵੱਧ, ਠੀਕ ਆ, ਉੱਥੇ ਪੁੱਜੋ ਤੇ ਰਜਾਈਆਂ ਦਾ ਖੜਾ ਛੱਡ ਦਿਓ।
ਹੂੰ
ਹੁਣ ਠੰਡ ਹੋ ਗਈ ਨਾ, ਤੁਸੀਂ ਕਹਿੰਦੇ ਯਾਰ ਕਿਹੜੇ ਲੀਡਰ ਹੁੰਦੇ ਆ, ਪ੍ਰਧਾਨ ਹੁੰਦੇ ਆ, ਉਹ ਮੂਹਰੇ ਲਾ ਕੇ ਨਹੀਂ ਤੁਰਦੇ।
ਬਿਲਕੁਲ ਬਿਲਕੁਲ। ਹੂੰ
ਹੁਣ ਤਾਂ ਤੁਹਾਡਾ ਯਾਰ ਬਾਗਿਆਂ ਪਾਈ ਜਾਂਦਾ, ਬਾਬੇ ਨਾਨਕ ਵਾਂਗੂ ਤੇਰਾਂ ਤੇਰਾਂ ਤੋਲੀ ਜਾਂਦਾ ਨਾ, ਸੱਚ ਦੀ ਕਿਤਾਬ ਉਹ ਦਿਖਾਉਂਦਾ ਮੇਰਾ ਬਾਬਾ ਨਾਨਕ।
ਹੂੰ
ਜਮਾਂ ਸੱਚੀ ਗੱਲ ਆ, ਮੇਰੇ ਪਿੰਡ ਦਾ ਮੁੰਡਾ ਹੈ, ਜਮਾਂ ਸੱਚੀ ਗੱਲ ਆ।
ਤੇ ਹੁਣ ਤਾਂ ਸਾ ਹੁਣ ਤਾਂ ਸਾਥ ਹੁਣ ਤਾਂ ਸਾਥ ਦੇ ਦੇ ਨੰਬਰਦਾਰਾ।
ਉਹ ਸ਼ੇਰਾ ਬਗਿਆ, ਮੈਂ ਤੈਨੂੰ ਗੱਲ ਦੱਸਦੀ, ਆਪਾਂ ਤੈਨੂੰ ਮੈਂ ਉੱਥੇ ਤਾਂ ਹੀ ਘੱਲਦਾ ਵੀ ਉੱਥੇ ਜਾ ਕੇ ਪ੍ਰਚਾਰ ਕਰ।
ਹੂੰ
ਜਿਹੜੇ ਆ ਲੋਕ ਪਏ ਨਾ ਰਜਾਈਆਂ 'ਚ, ਇਹ ਜਾਗਣ, ਹਾਂ ਇਹ ਜਾਗਣ।
ਹਾਂ, ਸੁੱਤੇ ਸੁੱਤੇ ਪਿਆਂ ਨੂੰ ਉਠਾਈਏ,
ਹੂੰ।
ਹਾਂ
ਸੁੱਤੇ ਪਿਆਂ ਨੂੰ।
ਕਦੋਂ ਜਾਣਾ ਬਾਈ ਤੂੰ?
ਮੈਂ ਤੇਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਰਵਾਨਾ ਹੋਣਾ, ਤੇ ਸੁਬਾਹ ਦੇ ਪੰਜ ਵਜੇ।
ਇਹ ਤੇਰਾਂ ਨੂੰ ਤੋਰਨਾ ਪੂਰਾ ਪੂਰਾ। ਹਾਂ ਹਾਂ,
ਤੇ ਜਿਹੜੇ ਲੋਕ ਘਰੇ ਰਜਾਈਆਂ 'ਚ ਹਜੇ ਵੀ ਬੈਠੇ ਆ, Kisan ਆ ਯਾਰ, ਵੱਡੀਆਂ ਜ਼ਮੀਨਾਂ ਵਾਲੇ ਆ, ਉਹਨਾਂ ਕੋਲੇ ਕਿੱਲੇ ਦਸ ਵੀਹ ਕਿੱਲੇ ਹਨਾ, ਤੂੰ ਇੱਕ ਮਜ਼ਦੂਰ ਭਰਾ ਤੇ ਤੂੰ ਉਹਨਾਂ ਨੂੰ ਕੀ ਕਹੇਂਗਾ ਤੂੰ?
ਮੈਂ ਉਹਨਾਂ ਨੂੰ ਆਹ ਕਹਿਣਾ ਚਾਹਣਾ, ਕਿਹੜੇ ਤੇ ਵੀਹ ਵੀਹ ਕਿੱਲਿਆਂ ਵਾਲੇ ਹੈਗੇ ਆ, ਪੰਜਾਹ ਪੰਜਾਹ ਕਿੱਲਿਆਂ ਵਾਲੇ, ਉਹ ਤਾਂ ਭਰਾਵਾ ਕਿਸਾਨਾਂ ਨਾਲ ਤੁਰਦੇ ਨਹੀਂ, ਤੇ ਕਿਹੜੇ ਕਿੱਲੇ ਵਾਲੇ ਆ, ਡੂਢ ਕਿੱਲੇ ਵਾਲੇ, ਉਹ ਸਾਰਿਆਂ ਨੂੰ ਮੂਹਰੇ ਬੈਠੇ ਆ, ਮਰਨ
ਹੂੰ ਹੂੰ
ਉਹ ਮੂਹਰੇ ਬੈਠਾ ਛੜਾ ਮੂਹਰੇ ਬੈਠਾ।
ਮਰਨ ਮਰਾਉਣ ਵਾਸਤੇ ਬੈਠੇ ਆ ਉਹ।
ਹਾਂ ਹਾਂ
ਅੱਛਾ,
ਤੇ ਉਹ ਤਾਂ ਫਿਰ ਦਿਹਾੜੀਆਂ ਭੇਜ ਦਿੰਦੇ ਆ, ਦਿਹਾੜੀਆਂ ਉਹ ਭੇਜਣਗੇ।
ਹਾਂ
ਕਿਹੜਾ ਕੋਈ ਬੋਤਲ ਲਾਉਂਦਾ, ਕੋਈ ਭੁੱਕੀ ਖਾਂਦਾ, ਕਿਹਦੀ ਘਰੇ ਚੱਲਦੀ ਨਹੀਂ, ਕਹਿੰਦਾ ਗੁਰਦੁਆਰੇ ਤੋਂ ਪ੍ਰਧਾਨੀ ਕਰਦਾ ਫਿਰਦਾ, ਤੇ ਉਹ
ਹਾਂ ਹੂੰ
ਹਾਂ, ਠੀਕ ਹੈ ਮੁੱਦੇ ਦੀ ਗੱਲ।
ਧਰਨੇ ਤੇ ਪੁੱਜੇ ਆ ਭਰਾਵਾ, ਦਾੜੀ ਵਾਲੇ, ਕੇਸਾਂ ਵਾਲੇ ਸਾਰੇ ਵੀਰ ਪੁੱਜੋ ਉੱਥੇ।
ਹੂੰ।
ਤੇ ਕਿਸਾਨ ਵੀਰੋ, ਓਏ ਹੁਣ ਤਾਂ ਤੁਸੀਂ ਜਾ ਜੋ ਆ ਸਾਡੇ ਛੋਟੇ ਵੀਰ ਤੋਂ ਸਿੱਖ ਲੋ। ਉਹ ਤੁਸੀਂ ਘਰੇ ਬੈਠੇ ਕੀ ਕਰਦੇ ਆ? ਹੁਣ ਤਾਂ ਸਾਰੇ ਇਕੱਠੇ ਵੀ ਹੋ ਗਏ ਆ, ਹੁਣ ਤਾਂ ਸਾਰੇ ਜਾ ਵੜੋ ਕਿਸਾਨ ਵੀਰ। ਆ ਮੇਰੇ ਵੀਰ ਤੋਂ ਸਿੱਖ ਲਓ, ਇਹਨੇ ਤੇਰਾਂ ਤਰੀਕ ਨੂੰ ਤੜਕੇ ਤੁਰਨਾ ਹੈ।
ਪੰਜ ਵੱਜ ਕੇ ਤੇਰਾਂ ਮਿੰਟ ਤੇ।
ਹਾਂ, ਤੇ ਪੰਜ ਵੱਜ ਕੇ ਤੇਰਾਂ ਮਿੰਟ ਤੇ ਕਹਿੰਦਾ ਤੁਰੂੰਗਾ, ਸਾਈਕਲ ਤੇ ਜਾਊਂਗਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।